ਥਾਣਾ ਫਿਲੌਰ ਦੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਬੀਤੇ ਦਿਨੀ ਹੋਏ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਾਬੂ ਕੀਤੇ ਗਏ ਦੋਸ਼ੀਆਂ ਦੀ ਪਛਾਣ ਅਮ੍ਰਿਤਪਾਲ ਸਿੰਘ, ਰਾਜਵੀਰ ਸਿੰਘ ਅਤੇ ਅਜਮਿੰਦਰ ਸਿੰਘ ਵਾਸੀਆਂ ਫਿਲੌਰ ਵਜੋਂ ਹੋਈ ਹੈ। ਪੁਲਿਸ ਵੱਲੋਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਅ, ਸਰ, ਪਿਛਲੇ ਦਿਨੀ ਇੱਕ ਅਕਲਪੁਰ ਵਿੱਚ ਇੱਕ ਮਰਡਰ ਹੋਇਆ ਸੀ, ਜਿਹਦੇ ਵਿੱਚ ਤੁਸੀਂ ਦੋ ਦੋਸ਼ੀ ਜਿਹੜੇ ਪਹਿਲਾਂ ਤੁਸੀਂ ਕਾਬੂ ਕਰ ਲਏ ਆ ਤੇ ਤਿੰਨ ਹੁਣ ਤੁਸੀਂ ਕਾਬੂ ਕੀਤੇ ਆ। ਅ, ਸਰ, ਕੀ ਮਾਮਲਾ ਸੀ, ਇਹਨੇ ਕਿਉਂ ਉਸ ਬੰਦੇ ਦਾ ਮਰਡਰ ਕੀਤਾ ਗਿਆ?
ਅ, ਮਾੜੇ ਅਨਸਰਾਂ ਖਿਲਾਫ ਜਲੰਧਰ ਦਿਹਾਤੀ ਪੁਲਿਸ ਹਮੇਸ਼ਾ ਸ਼ਿਕੰਜਾ ਕੱਸਦੀ ਰਹੀ ਹੈ। ਇਸੀ ਕੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਸਰਦਾਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਇੱਕ ਮੁਕੱਦਮਾ ਨੰਬਰ ਸੱਤ, ਜੋ ਕਿ ਇੱਕ ਮਰਡਰ ਦਾ ਕੇਸ ਸੀਗਾ, ਜਿਸ ਦੇ ਵਿੱਚ ਇੱਕ ਜਗਤਾਰ ਨਾਮ ਦੇ ਲੜਕੇ ਨੂੰ ਕੁੱਟ ਕੇ ਮਾਰ ਦਿੱਤਾ ਗਿਆ ਸੀਗਾ ਤੇ ਇਸ ਸੰਬੰਧੀ ਤਿੰਨ ਮੇਨ ਦੋਸ਼ੀ ਜੋ ਕਿ ਅਬਸਕੌਂਡਡ ਚੱਲ ਰਹੇ ਸੀ, ਭੱਜੇ ਹੋਏ ਸੀਗੇ, ਜਿਨ੍ਹਾਂ ਨੂੰ ਫਿਲੌਰ ਪੁਲਿਸ ਵੱਲੋਂ ਕੱਲ੍ਹ ਮਿਤੀ ਦਸ ਅ, ਜਨਵਰੀ ਵੀਹ ਸੌ ਪੱਚੀ ਨੂੰ ਪਕੜਨ 'ਚ ਸਫਲਤਾ ਹਾਸਲ ਹੋਈ ਹੈ। ਇਹਨਾਂ ਵਿੱਚ ਜਿਹੜੇ ਮੇਨ ਦੋਸ਼ੀ ਸੀ ਅੰਮ੍ਰਿਤਪਾਲ ਪੁੱਤਰ ਅਵਤਾਰ ਸਿੰਘ, ਰਾਜਵੀਰ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਅਤੇ ਅਜਮਿੰਦਰ ਪੁੱਤਰ ਗੁਰਦਿਆਲ ਵਾਸੀ ਬਕਾਪੁਰ। ਇਹ ਤਿੰਨੋਂ ਦੋਸ਼ੀ ਜੋ ਕਿ ਕਤਲ ਕਰਨ ਉਪਰੰਤ ਇੱਥੋਂ ਦੌੜ ਕੇ ਹਿਮਾਚਲ ਚਲੇ ਗਏ ਸੀਗੇ ਤੇ ਜਿਨ੍ਹਾਂ ਨੂੰ ਕੱਲ ਅਸੀਂ ਅ, ਪਕੜਨ 'ਚ ਸਫਲਤਾ ਹਾਸਲ ਹੋਈ ਹੈ। ਤੇ ਜੋ ਰਾਜਵੀਰ ਤੇ ਅਜਮਿੰਦਰ ਹੈ, ਜੋ ਉਹਨਾਂ ਦੇ ਪਿਛੋਕੜ ਬਹੁਤ ਮਾੜੀ ਹੈ, ਜੋ ਕਿ ਪਹਿਲਾਂ ਵੀ ਅ, ਲੜਾਈ ਝਗੜੇ ਦੇ ਪਰਚਿਆਂ 'ਚ ਇਨਵੋਲਵ ਰਹੇ ਨੇ। ਅਤੇ ਇਹਨਾਂ ਦੇ ਮੇਨ ਇਸ ਕਤਲ ਦਾ ਕਾਰਨ ਇਹ ਸੀਗਾ ਕਿ ਜਿਹੜਾ ਅ, ਅੱਜ ਰਾਜਵੀਰ ਤੇ ਅਜਮਿੰਦਰ ਹੈ, ਇਹਦੀ ਨਾ ਮੁ- ਅ, ਜਿਹੜਾ ਇੱਕ ਜਗਤਾਰ ਦਾ ਇੱਕ ਦੋਸਤ ਸੀਗਾ ਤੇਜਿੰਦਰ ਗੋਲੀ, ਉਸ ਦੇ ਨਾਲ ਦੁਸ਼ਮਣੀ ਸੀਗੀ।
ਜੀ।
ਪਹਿਲਾਂ ਵੀ ਇਹਨਾਂ ਦਾ ਇੱਕ ਸਾਲ ਦੇ ਵਿੱਚ ਇੱਕ ਦੋ ਵਾਰੀ ਲੜਾਈ ਝਗੜਾ ਹੋਇਆ ਸੀਗਾ ਤੇ ਉਸ ਦਿਨ ਵੀ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਇਹਨਾਂ ਇਹਨਾਂ ਤੋਂ ਇਹ ਲੜਕਾ ਜ਼ਿਆਦਾ ਕੁੱਟਿਆ ਗਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਉਪਰੰਤ ਕੋਰਟ 'ਚ ਪੇਸ਼ ਕੀਤਾ ਤੇ ਜਿੱਥੋਂ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ।
ਜੀ। ਠੀਕ ਹੈ ਸਰ, ਜਿਹੜਾ ਜਿਹੜੇ ਬੰਦੇ ਦਾ ਮਰਡਰ ਹੋਇਆ ਜਗਤਾਰ ਉਹਦਾ ਉਹਦਾ ਸਰ ਪਿਛੋਕੜ ਕੀ ਸੀਗਾ?
ਉਹਦਾ ਪਿਛੋਕੜ ਠੀਕ ਸੀਗਾ, ਉਹ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਤੇ ਉਹ ਗੋਲੀ ਜਿਹੜਾ ਤੇਜਿੰਦਰ ਸਿੰਘ ਏਲੀਅਸ ਗੋਲੀ ਸੀਗਾ, ਉਹ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਸੀਗਾ, ਜਿਸ ਤੋਂ ਬਾਅਦ ਅਹ, ਅਹ, ਉਸ ਲੜਾਈ ਝਗੜੇ ਦੌਰਾਨ ਉਸ ਦੀ ਮੌਤ ਹੋ ਗਈ ਸੀ।
ਹੁਣ ਜਾਣੀ ਕਿ ਪੂਰੇ ਪੰਜ ਦੇ ਪੰਜ ਕਾਬੂ ਕਰ ਲਏ ਸਰ?
ਪੰਜ ਦੋਸ਼ੀ ਕਾਬੂ ਕਰ ਲਏ ਨੇ ਤੇ ਹਜੇ ਤਫਤੀਸ਼ ਜਾਰੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।